ਆਦਮੀ ਪਾਰਟੀ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ।
ਨੌ ਸੰਮਨ ਇਹਨਾਂ ਨੇ ਪਹਿਲਾਂ ਭੇਜੇ ਸੀਗੇ ਤੇ ਇਹ ਸਾਰੀ ਦੁਨੀਆ ਜਾਣਦੀ ਹੈ ਕਿ ਸਾਰਾ ਕੁਝ ਫੇਕ ਹੈ। ਕੋਈ ਸ਼ਰਾਬ ਘੁਟਾਲਾ ਨਹੀਂ, ਕੋਈ ਕੁਝ ਨਹੀਂ ਹੈ। ਸਿਰਫ ਮੋਦੀ, ਜਿਹੜੇ ਨਰਿੰਦਰ ਮੋਦੀ ਜੀ ਨੇ, ਉਹਨਾਂ ਨੂੰ ਇੱਕੋ ਬੰਦੇ ਤੋਂ ਡਰ ਲੱਗਦਾ, ਉਹ ਹੈ ਅਰਵਿੰਦ ਕੇਜਰੀਵਾਲ। ਵਾਰ-ਵਾਰ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਉਹਨਾਂ ਨੂੰ ਇਹ ਪਤਾ ਹੈ ਕਿ ਜਿਹੜੇ ਲੋਕ ਸਭਾ ਦੀਆਂ ਚੋਣਾਂ ਦੀ ਹੁਣ ਹਨੇਰੀ ਚੱਲਣੀ ਹੈ, ਮੋਦੀ ਵਿਰੁੱਧ ਜਿਹੜੀ ਹਵਾ ਚੱਲਣੀ ਹੈ, ਉਹ ਕੇਜਰੀਵਾਲ ਸਾਹਿਬ ਵੀ ਉਹਦੇ ਮੁੱਖ ਜਿਹੜੇ ਧਾਰਾ ਵਾਹਕ ਹੈਗੇ। ਸੋ ਇਸ ਕਰਕੇ, ਸਿਰਫ ਤੇ ਸਿਰਫ ਇਸ ਕਰਕੇ ਅਰਵਿੰਦ ਕੇਜਰੀਵਾਲ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਅੱਜ ਸਾਰੇ ਹੀ ਪੰਜਾਬ ਤੋਂ ਮੋਹਾਲੀ ਅੰਬ ਸਾਹਿਬ ਗੁਰਦੁਆਰੇ ਜਾ ਰਹੇ ਹਾਂ, ਉੱਥੇ ਰੋਸ ਪ੍ਰਦਰਸ਼ਨ ਕੀਤਾ ਜਾਏਗਾ ਤੇ ਸਰਕਾਰ ਨੂੰ ਅਸੀਂ ਮਜਬੂਰ ਕਰ ਦਾਂਗੇ ਕਿ ਉਹ ਆਪਣਾ ਇਹ ਗਲਤ ਫੈਸਲਾ ਵਾਪਸ ਲਵੇ।
ਜਿਸ ਤਰੀਕੇ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੇ ਦਿੱਲੀ ਦੇ ਮੁੱਖ ਮੰਤਰੀ ਵੱਲੋਂ ਪ੍ਰਚਾਰ ਕੀਤਾ ਜਾਣਾ ਸੀ, ਕੀ ਲੱਗਦਾ ਕਿ ਨਹੀਂ ਹੁਣ ਉਹਨਾਂ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪ੍ਰਚਾਰ ਦੇ ਵਿੱਚ ਕਮੀ ਆਵੇਗੀ ਜਾਂ ਭਗਵੰਤ ਸਿੰਘ ਮਾਨ ਇਕੱਲੇ ਹੀ ਲੱਗੇ ਰਹਿਣਗੇ?
ਜੀ। ਦੇਖੋ ਜੀ, ਜਿਹੜੇ ਕੇਜਰੀਵਾਲ ਸਾਹਿਬ ਨੇ ਆਪਣਾ ਮੋਦੀ ਜੀ ਨੇ ਸੋਚਿਆ ਇਹੀ ਸੀਗਾ ਕਿ ਅਸੀਂ ਕੇਜਰੀਵਾਲ ਸਾਹਿਬ ਨੂੰ ਅੰਦਰ ਕਰਕੇ ਪ੍ਰਚਾਰ 'ਚ ਕਮੀ ਲਿਆ ਦਾਂਗੇ, ਪਰ ਮੈਂ ਮੋਦੀ ਜੀ ਨੂੰ ਚੈਲੰਜ ਕਰਦਾ ਕਿ ਅੱਗੇ ਨਾਲੋਂ 10 ਗੁਣਾ ਜ਼ਿਆਦਾ ਲੋਕ ਸਾਡੇ ਨਾਲ ਨੇ, 10 ਗੁਣਾ ਜ਼ਿਆਦਾ ਪ੍ਰਚਾਰ ਕਰਾਂਗੇ। ਸਾਡੇ ਭਗਵੰਤ ਮਾਨ ਜੀ ਹਰ ਜਗ੍ਹਾ ਤੇ ਜਾ ਕੇ ਪ੍ਰਚਾਰ ਕਰਨਗੇ, ਅਸੀਂ ਉਹਨਾਂ ਦੇ ਨਾਲ ਹੋਵਾਂਗੇ ਤੇ ਅਸੀਂ ਇਹ ਲੋਕ ਸਭਾ ਦੀਆਂ 13 ਦੀਆਂ 13 ਸੀਟਾਂ ਜਿੱਤ ਕੇ ਕੇਜਰੀਵਾਲ ਸਾਹਿਬ ਦੀ ਝੋਲੀ 'ਚ ਪਾਵਾਂਗੇ।
Subscribe to One India channel and never miss an update.